ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਝੋਨੇ ਦੀਆਂ ਜਿਹੜੀਆਂ ਨੋਕਾਂ ਇਸ ਟਾਈਮ ਆ ਜਿਹੜੀਆਂ ਲਾਲ ਜੀਆਂ ਹੋ ਜਾਂਦੀਆਂ, ਇਹਦਾ ਕੀ ਕਾਰਨ ਆ, ਕਿਉਂ ਆ ਜਿਹੜੀਆਂ ਨੋਕਾਂ ਲਾਲ ਹੁੰਦੀਆਂ ਆਪਣੇ ਝੋਨੇ ਦੀਆਂ, ਕਿਉਂ ਇਹ ਸਮੱਸਿਆ ਆਉਂਦੀ ਆ ਝੋਨੇ ਦੇ ਵਿੱਚ ਜਾਂ ਬਾਸਮਤੀ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਬਹੁਤੇ ਖੇਤਾਂ ਦੇ ਵਿੱਚ ਹੁਣ ਤੁਸੀਂ ਦੇਖਿਆ ਹੋਣਾ ਕਿ ਇਹ ਸਮੱਸਿਆ ਆ ਰਹੀ ਹੈ ਕਿ ਝੋਨੇ ਦੀਆਂ ਜਿਹੜੀਆਂ ਉੱਪਰਲੀਆਂ ਨੋਕਾਂ ਇਹ ਲਾਲ ਹੋ ਜਾਂਦੀਆਂ, ਜਿਹਨੂੰ ਕਿ ਆਪਾਂ ਰਾਈਸ ਟਿਪ ਬਰਨਿੰਗ ਕਹਿੰਦੇ ਹੈਗੇ, ਜਾਣੀ ਕਿ ਝੋਨੇ ਦੀਆਂ ਜਿਹੜੀਆਂ ਨੋਕਾਂ ਇਹ ਲਾਲ ਹੋ ਜਾਂਦੀਆਂ। ਕਿਉਂ ਹੁੰਦੀਆਂ? ਇਹਦਾ ਪਹਿਲਾ ਕਾਰਨ ਆ ਜਦੋਂ ਆਪਾਂ ਲੰਬੇ ਟਾਈਮ ਝੋਨੇ ਨੂੰ ਸੋਕਾ ਲਵਾ ਦਿੰਦੇ ਹੈਗੇ, ਜਦੋਂ ਆਪਾਂ ਲੰਮਾ ਸੋਕਾ ਲਵਾ ਦਿੰਦੇ ਹੈਗੇ, ਜਿਵੇਂ ਮੰਨ ਕੇ ਚਲੋ ਦਸ ਪੰਦਰਾਂ ਦਿਨ ਦਾ ਸੋਕਾ ਲਵਾਤਾ, ਤੇ ਉਹਦੇ ਕਾਰਨ ਹੋ ਜਾਂਦੀਆਂ। ਤੇ ਉਸ ਦੇ ਉਲਟ ਦੂਸਰਾ ਕਾਰਨ ਆ ਜਿਹੜਾ ਉਹਦੇ ਉਲਟ ਹੈ, ਜਦੋਂ ਆਪਾਂ ਲਗਾਤਾਰ ਜ਼ਿਆਦਾ ਪਾਣੀ ਖੜ੍ਹਾ ਰੱਖਦੇ ਹੈਗੇ, ਉਹਦੇ ਕਾਰਨ ਵੀ ਇਹ ਨੋਕਾਂ ਲਾਲ ਹੋ ਜਾਂਦੀਆਂ, ਕਿਉਂਕਿ ਜਦੋਂ ਜ਼ਿਆਦਾ ਪਾਣੀ ਖੜ੍ਹਾ ਰਹੂਗਾ ਤਾਂ ਜੜ੍ਹਾਂ ਜਿਹੜੀਆਂ ਕਾਲੀਆਂ ਹੋ ਜਾਂਦੀਆਂ। ਆਪਾਂ ਅਕਸਰ ਦੇਖਦੇ ਹਾਂ ਜਦੋਂ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋ ਜਾਂਦੀਆਂ ਹੋ ਜਾਂਦੀਆਂ ਜ਼ਿਆਦਾ ਪਾਣੀ ਨਾਲ, ਅਤੇ ਉਹਨੂੰ ਆਪਾਂ ਜਦੋਂ ਪੁੱਟ ਕੇ ਦੇਖਦੇ ਨਾ, ਜਦੋਂ ਤੁਸੀਂ ਜੜ੍ਹਾਂ ਦੇਖੋਗੇ ਗਲੀਆਂ ਜਿਹੀਆਂ ਨਜ਼ਰ ਆਉਣਗੀਆਂ ਤੁਹਾਨੂੰ ਅਤੇ ਕਾਲੀਆਂ ਹੁੰਦੀਆਂ। ਉਹਦੇ ਕਾਰਨ ਜਿਹੜੀ ਖਾਦਾਂ ਦੀ ਅਪਟੇਕ ਹੁੰਦੀ ਹੈਗੀ, ਜਿਹੜੀ ਖਾਦ ਖੁਰਾਕ ਬੂਟੇ ਨੂੰ ਚਾਹੀਦੀ ਹੁੰਦੀ ਆ, ਅਤੇ ਉਹ ਨਹੀਂ ਮਿਲ ਪਾਉਂਦੀ ਸਹੀ ਮਾਤਰਾ ਦੇ ਵਿੱਚ, ਉਹਦੇ ਕਰਕੇ ਜਿਹੜੀਆਂ ਆਪਣੀਆਂ ਨੋਕਾਂ ਜਿਹੜੀਆਂ ਲਾਲ ਹੋ ਜਾਂਦੀਆਂ। ਅਤੇ ਤੀਜਾ ਕਾਰਨ ਆ ਜੀ ਜ਼ਹਿਰਾਂ ਦੀ ਜ਼ਿਆਦਾ ਵਰਤੋਂ। ਕਈ ਵਾਰ ਆਪਾਂ ਕੀ ਕਰਦੇ ਹਾਂ, ਜਦੋਂ ਆਪਾਂ ਸਪਰੇਅ ਕਰਦੇ ਆਂਗੇ, ਕੋਈ ਵੀ ਕਰਦੇ ਹਾਂ, ਉੱਲੀ ਨਾਸ਼ਕ ਕਰਦੇ ਹਾਂ ਜਾਂ ਆਪਾਂ ਸੁੰਡੀ ਵਾਸਤੇ ਸਪਰੇਅ ਕਰਦੇ, ਅਤੇ ਜਾਂ ਆਪਾਂ ਜਿਹੜੇ ਦਾਣੇਦਾਰ ਜ਼ਹਿਰ ਵਰਤੇ ਹੁੰਦੇ ਹੈਗੇ, ਜਿਵੇਂ ਮੰਨ ਕੇ ਚੱਲੋ ਤੁਸੀਂ ਆਪਾਂ ਜਿਹੜੀ ਡੋਜ਼ ਆ ਸੁੰਡੀ ਵਾਲੀ ਦੀ ਓਵਰਡੋਜ਼ ਵਰਤਦੇ ਹਾਂ, ਜਾਂ ਆਪਾਂ ਫੰਗੀਸਾਈਡ ਦੀ ਓਵਰਡੋਜ਼ ਵਰਤਦੇ ਹਾਂ, ਅਤੇ ਉਹਦੇ ਕਰਕੇ ਵੀ ਆ ਜਿਹੜਾ ਨੁਕਸਾਨ ਹੁੰਦਾ, ਉਹਦੇ ਕਰਕੇ ਜਿਹੜੇ ਪੱਤੇ ਲਾਲ ਹੋਣ ਦੀ ਸਮੱਸਿਆ ਆ ਜਾਂਦੀ ਹੈਗੀ। ਅਤੇ ਉਸ ਤੋਂ ਅਗਲਾ ਕਾਰਨ ਆ ਜੀ ਜਿਹੜਾ ਬਾਸਮਤੀ ਦੇ ਵਿੱਚ ਵੱਧ ਤੁਹਾਨੂੰ ਪੱਤੇ ਆ ਜਿਹੜੇ ਲਾਲ ਦਿਖਾਈ ਦੇਣਗੇ। ਬਾਸਮਤੀ ਦੇ ਵਿੱਚ ਕਿਉਂ ਲਾਲ ਦਿਖਾਈ ਦਿੰਦੇ ਆ? ਕਿਉਂਕਿ ਬਾਸਮਤੀ ਦੇ ਵਿੱਚ ਆਪਾਂ ਜਿਹੜੇ ਜ਼ਹਿਰ ਆ ਜ਼ਿਆਦਾ ਵਰਤਦੇ ਆ, ਖਾਸ ਕਰ ਉੱਲੀ ਨਾਸ਼ਕ, ਕਿਉਂਕਿ ਆਪਾਂ ਨੂੰ ਡਰ ਹੁੰਦਾ ਕਿ ਉੱਲੀ ਨਾਸ਼ਕ ਜਿਵੇਂ ਕਿ ਝੰਡਾ ਰੋਗ ਆ ਜਾਂਦਾ ਗਾ ਬਾਸਮਤੀ ਜਾਂ ਬਕਾਨਾ ਰੋਗ ਆਪਾਂ ਕਹਿ ਦਿੰਦੇ ਹਾਂ, ਉਹਦੇ ਲਈ ਵੀ ਆਪਾਂ ਜ਼ਿਆਦਾ ਫੰਗੀਸਾਈਡ ਵਰਤਦੇ ਹੈਗੇ। ਉਹਦੇ ਕਾਰਨ ਬਾਸਮਤੀ ਦੇ ਵਿੱਚ ਆ ਜਿਹੜਾ ਵੱਧ ਦਿਖਾਈ ਦਿੰਦੇ ਆਪਾਂ ਨੂੰ ਲੱਛਣ।
ਤੇ ਉਸ ਤੋਂ ਅਗਲਾ ਕਾਰਨ ਆ ਜੀ ਸਨ ਬਰਨਿੰਗ, ਜਾਣੀ ਕਿ ਸੂਰਜ ਤੋਂ ਜਿਹੜੀਆਂ ਆਉਣ ਵਾਲੀਆਂ ਕਿਰਨਾਂ, ਤੇਜ਼ ਕਿਰਨਾਂ, ਉਹਦੇ ਕਰਕੇ ਵੀ ਇਹ ਹੋ ਜਾਂਦਾ ਹੁੰਦਾ। ਕਿਉਂ? ਜਿਵੇਂ ਹੁਣ ਇਹ ਮੌਸਮ ਚੱਲ ਰਿਹਾ ਗਾ, ਸਿੱਲਾ ਮੌਸਮ ਚੱਲ ਰਿਹਾ, ਬੱਦਲਵਾਈ ਜ਼ਿਆਦਾ ਰਹਿੰਦੀ ਆ, ਅਤੇ ਫਿਰ ਜਦੋਂ ਸੂਰਜ ਨਿਕਲਦਾ ਇੱਕਦਮ ਜਿਹੜੀ ਤੇਜ਼ ਜਿਹੜੀ ਰੋਸ਼ਨੀ ਦੀਆਂ ਕਿਰਨਾਂ ਇਹਦੇ 'ਤੇ ਪੈਂਦੀਆਂ ਗੀਆਂ ਪੱਤਿਆਂ 'ਤੇ, ਅਤੇ ਉਹਦੇ ਕਰਕੇ ਵੀ ਆ ਜਿਹੜਾ ਬਰਨਿੰਗ ਹੋ ਜਾਂਦੀ ਹੈ, ਕਿਉਂਕਿ ਧੁੱਪ, ਤਿੱਖੀ ਧੁੱਪ ਨਿਕਲਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਤਿੱਖੀ ਧੁੱਪ ਨਿਕਲੀ ਅੱਜ ਪੂਰੀ, ਕਿਉਂਕਿ ਬੱਦਲਾਂ ਤੋਂ ਬਾਅਦ ਆ ਜਿਹੜੀ ਧੁੱਪ ਆ ਜਿਹੜੀ ਤੇਜ਼ ਨਿਕਲਦੀ ਆ, ਉਹਦੇ ਕਰਕੇ ਵੀ ਇਹ ਪੱਤੇ ਆ ਜਿਹੜੇ ਲਾਲ ਹੋ ਜਾਂਦੇ ਹੈਗੇ। ਅਤੇ ਉਸ ਤੋਂ ਅਗਲਾ ਕਾਰਨ ਹੈਗਾ ਜੀ ਤੁਹਾਡਾ ਪੋਟਾਸ਼ ਦੀ ਕਿਤੇ ਨਾ ਕਿਤੇ ਕਮੀ ਕਰਕੇ ਵੀ ਇਹ ਪੱਤੇ ਆ ਜਿਹੜੇ ਲਾਲ ਦਿਖਾਈ ਦੇਣ ਲੱਗ ਜਾਂਦੇ ਆ, ਕਿਉਂਕਿ ਆਪਾਂ ਕਈ ਵਾਰ ਕੀ ਕਰਦੇ ਆ, ਪੋਟਾਸ਼ ਆਪਾਂ ਘਾਹ ਵਰਤਦੇ ਨਹੀਂ ਗੇ, ਅਤੇ ਯੂਰੀਆ ਅਤੇ ਡੀ ਏ ਪੀ ਜਿੱਥੇ ਆਪਾਂ ਜ਼ਿਆਦਾ ਵਰਤਦੇ ਹਾਂ ਉੱਥੇ ਫਿਰ ਥੋੜ੍ਹੀ ਪੋਟਾਸ਼ ਦੀ ਕਮੀ ਆ ਜਾਂਦੀ ਆ, ਉਹਦੇ ਕਰਕੇ ਵੀ ਆ ਜਿਹੜੇ ਤੁਹਾਡੇ ਪੱਤੇ ਆ ਇਹ ਲਾਲ ਦਿਖਾਈ ਦੇਣ ਲੱਗ ਪੈਂਦੇ ਆ। ਅਤੇ ਕਿਸਾਨ ਵੀਰੋ, ਇਹ ਕੋਈ ਬਿਮਾਰੀ ਨਹੀਂ ਆਪਾਂ ਇਹਨੂੰ ਕਹਿ ਸਕਦੇ ਕਿ, ਅਤੇ ਨਾ ਹੀ ਇਹਦੇ ਨਾਲ ਤੁਹਾਡਾ ਕੋਈ ਝਾੜ 'ਤੇ ਫਰਕ ਪੈਣਾ, ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਆਪਣੀਆਂ ਕੀਤੀਆਂ ਗਲਤੀਆਂ ਹੁੰਦੀਆਂ ਉਹਦੇ ਕਰਕੇ ਹੋ ਜਾਂਦਾ ਗਾ, ਜਾਂ ਆਪਾਂ ਜਿਹੜੇ ਜਿਹੜੇ ਇਹਨੂੰ ਖਾਦ ਖੁਰਾਕ ਪੂਰੀ ਚਾਹੀਦੀ ਹੁੰਦੀ, ਜਿਹੜੇ ਨਿਊਟਰੈਂਟ ਚਾਹੀਦੇ ਹੁੰਦੇ, ਆਪਾਂ ਇਹਨੂੰ ਸਹੀ ਮਾਤਰਾ ਦੇ ਵਿੱਚ ਜਦੋਂ ਫਸਲ ਨੂੰ ਨਹੀਂ ਦਿੰਦੇ ਤਾਂ ਉਹਦੇ ਕਰਕੇ ਵੀ ਇਹ ਹੋ ਜਾਂਦਾ ਗਾ। ਘਬਰਾਉਣ ਦੀ ਕੋਈ ਲੋੜ ਨਹੀਂ, ਝਾੜ 'ਤੇ ਇਹਦਾ ਕੋਈ ਅਸਰ ਨਹੀਂ ਪੈਣਾ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ।